Thank you. ਕਿ ਕਿਸ ਤਰ੍ਹਾਂ ਫੜੀ ਕਿਤੋਂ ਫੜੀ ਕੀ ਕਿੰਨੇ ਇੰਦਰਾ ਇੱਕ ਯੋਧ ਨਸ਼ਾ ਅੰਗ੍ਰੁੱਧ ਦੇ ਵਿੱਚ ਅ ਸਰੋਜਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ ਜਦੋਂ ਦੋ ਦੋਸ਼ੀ ਗ੍ਰਿਫਤਾਰ ਕਰਕੇ ਉਹਨਾਂ ਪਰਸੋਂ ਅ ਜਸਤਾਈ ਨੂੰ ਅ ਅਕਤੂਬਰ 25 ਨੂੰ 2 ਕਿਲੋ 80 ਗ੍ਰਾਮ ਹੈਰਨ ਤੇ ਇੱਕ ਬਲੌਕ ਪਿਸਤਲ ਇੱਕ ਮੋਟਰਸਾਈਕਲ ਜਿਹੜੇ ਤਿੰਨ ਮੋਬਾਈਲ ਫੋਨ ਬਰਾਮਦ ਕੀ ਕਰੰਤ ਸਫਤਤਾ ਹਾਸ ਲਈ ਹੈ ਇੱਥੇ ਦੱਸਣਯੋਗ ਹੈ ਵੀ ਜਿਨ੍ਹਾਂ ਤੋਂ ਇਹ ਬਰਾਮਤ ਹੋਈ ਹੈ ਜਸਵਿੰਦਰ ਸਿੰਘ ਤੇ ਅਰਸ਼ਦੀਪ ਇਹ ਅਰਸ਼ਦੀਪ ਤੇ ਪਹਿਲਾਂ ਵੀ ਪਰਚੇ ਦਰਜ ਹੈ ਤੇ ਇਹ ਜਿਹੜਾ ਇਹ ਦੋਨੇ ਜਣੇ ਕਾਫੀ ਸਮੇਂ ਤੋਂ ਜਿਹੜੇ ਇਹ ਇਹਦੇ ਵਿੱਚ ਲੱਗੇ ਹੋਏ ਸੀ ਜਿਹੜਾ ਨਸ਼ਾ ਤਸਕਰੀ ਦੇ ਵਿੱਚ ਇਹਨਾਂ ਨੂੰ ਫੜ ਕੇ ਕਾਫੀ ਇੱਕ ਵਧੀਆ ਉਪਲਬਧੀ ਹਾਸਲ ਹੋਈ ਹੈ ਜਿਹੜੀ ਸਾਡੀ ਫਰੋਜ਼ਬੋ ਪੁਲਿਸ ਨੂੰ ਸੀਆਈਏ ਟੀਮ ਦੀ ਸਾਡੀ ਇਹ ਜਿਹੜੀ ਸਾਰੀ ਕਾਰਗੁਜ਼ਾਰੀ ਹੈ ਉਹਨਾਂ ਨੇ ਪਿਛਲੇ ਕਈ ਦਿਨਾਂ ਤੋਂ ਇਹ ਜਿਹੜੀ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਚੱਲ ਰਿਹਾ ਹੈ ਸਾਡਾ ਉਹਦੇ ਵਿੱਚ ਇਹਨਾਂ ਨੇ ਪਿਛਲੇ ਕਈ ਦਿਨਾਂ ਤੋਂ ਬੜੀ ਮਿਹਨਤ ਦੇ ਨਾਲ ਇਹਨਾਂ ਦੇ ਸਬੰਧੀ ਜਾਣਕਾਰੀ ਹਾਸਲ ਕਰਕੇ ਤੇ ਹੁਣ ਜਦੋਂ ਇਹ ਨਾਕਾਬੰਦੀ ਕੀਤੀ ਹੋਈ ਸੀ ਨਿਹੱਲੇ ਵਾਲਾ ਟੀ ਪੁਆਇੰਟ ਦੇ ਕੋਲੇ ਤਾਂ ਇਹਨਾਂ ਨੂੰ ਗ੍ਰਿਫਤਾਰ ਕਰਨ ਸਬੰਧਤ ਹੈ ਇਹ ਕਾਫੀ ਐਕਟਿਵ ਸੀ ਇਹ ਸਾਰੇ ਇਤਰੇ ਹਾਂਜੀ ਹਾਂਜੀ ਇਹ ਬੰਦੇ ਇਹਨਾਂ ਕਾਫੀ ਐਕਟਿਵ ਸੀ ਤੇ ਜਿਹੜੇ ਇਹਨਾਂ ਨੂੰ ਆ ਆ ਪੜ ਕੇ ਕਾਫੀ ਇਸ ਨਸ਼ੇ ਦੇ ਸੰਬੰਧ ਦੇ ਵਿੱਚ ਤਸਕਰੀ ਜੱਥਲ ਪੂ। ਫਾਈਨਲ ਮਾਹੌਲੇ ਦਰਜ ਨੇ ਇਹਨਾਂ ਦੇ ਸਾਥ ਹਾਂਜੀ ਪਹਿਲਾਂ ਵੀ ਇਹਦੇ ਤੇ ਇੱਕ ਕਰੀਬ 1 ਡੇਢ ਕਿਲੋ ਦਾ ਅ ਅਰਸ਼ਦੀਪ ਤੇ ਪਰਚਾ ਦਰਜ ਇਹ ਕਿਥੋਂ ਆ ਰਹਿਣੋਂ ਆ ਅਰਸ਼ਦੀਪ ਪੁੱਤਰ ਕਰਨਾਲ ਸਿੰਘ ਵਾਸੀ ਪਿੰਡ ਜਲਾਲਪੁਰ ਤੇ ਹੁਣ ਹਵੀਬ ਵਾਲੇ ਰਹਿੰਦਾ ਜੀ ਅਗਲੀ ਕਾਰਵਾਈ ਇਹਨੂੰ ਬਿਲਕੁਲ ਜੀ ਇਹ ਤਾਂ ਕੇਸ ਰਜਿਸਟਰ ਹੋ ਗਿਆ ਜਿਹੜੀ ਪੁਛਗਿਸ ਚੱਲ ਰਹੀ ਹੈ ਜਿਹੜੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਆ ਉਹਨਾਂ ਨੂੰ ਵਰਕ ਕਰ ਰਹੇ ਆ ਤੇ ਉਹਨਾਂ ਦੇ ਵਰਕ ਕਰਕੇ ਜਿਹੜੀ ਕਾਰਵਾਈ ਹੋਰ ਬੰਦੀ ਹੋ ਕਰਾਂਗੇ ਪਾਕਿਸਤਾਨ ਤੋਂ ਹੀ ਜਿਹੜੀ ਇਹ ਜੀ ਆ ਰਹੀ ਹੈ ਜਿਹੜੀ ਖੈਰ ਉੱਤਰੋਂ ਉਹ ਜਿਹੜੇ ਉੱਥੋਂ ਦੇ ਸਮੱਗਲਰਸ ਆ ਉਹੀ ਜਿਹੜਾ ਆਪਣਾ ਮੌਲ ਖਰਾਬ ਕਰਨ ਦੀ ਕੋਸ਼ਿਸ਼ ਹੈ ਤੇ ਪਰ ਜਿਹੜੀ ਸਾਡੀ ਪੁਲਿਸ ਵੱਲੋਂ ਮਸਤੈਦੀ ਆ ਪੁਲਿਸ ਬਹੁਤ ਐਕਟਿਵ ਹੈ ਐਕਟਿਵਲੀ ਜਿਹੜੇ ਕੰਮ ਕਰ ਰਹੇ ਆ ਤੇ ਅਸੀਂ ਇਹਨਾਂ ਨੂੰ ਇਹਨਾਂ ਦੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੁੰਦੇ ਆ